पाठ किया जप किया अमृत वेले उठ आज पाठ तड़ा किया जब तक ते बड़ा किया हो होया कुछ भी नहीं ऐसे मिलते ने मैनों होया तो कुछ भी नहीं हद हो गई अंब का बूटा तू तो लाया है। और तेरा विश्वास कायम है कोई नहीं दो चार साल बाद फल आएगा आएगा मैं अर्ज करा ਹੋ ਸਕਦਾ ਹੈ ਜ਼ਮੀਨ ਤੇ ਬੋਇਆ ਹੋਇਆ ਬੀਜ ਵਿਅਰਥ ਵੀ ਚਲਾ ਜਾਏ ਕਈ ਬੀਜ ਨਹੀਂ ਪੁੰਗਰਦੇ ਪਰ ਸ਼ੁਭ ਕਰਮਾਂ ਦਾ ਬੋਇਆ ਹੋਇਆ ਬੀਜ ਜੋ ਅੰਤਿਸ਼ ਕਰਨ ਦੀ ਧਰਤੀ ਵਿੱਚ ਬੋਇਆ ਹੈ ਇੱਕ ਤਿਲ ਨਹੀਂ ਬਨਨੇ ਗਾਲ ਮਹਾਰਾਜੀ ਦੀ ਬਾਣੀ ਕਹਿੰਦੀ ਇੱਕ ਤਿਲ ਜਿੰਨੀ ਗਾਲ ਨਾ ਵੀ ਵਿਅਰਥ ਨਹੀਂ ਜਾਏਗੀ ਅਲੀ ਬੋਤ ਲਾਜ਼ਮੀ ਹੋਈ ਪਤ ਤ ਪਾਵਨ ਹਰ ਬਿਰਦ ਸਦਾਏ ਇੱਕ ਦਿਲ ਨਹੀਂ ਬਣਨੇਗਾ